ਚਾਰ ਪੁਨੇ ਵੱਲ ਪਰੋਸ ਕੇ ਦਿੱਤਾ ਜਾ ਰਿਹਾ ਸਾਸੀ ਉਹਦੇ ਵਿੱਚ ਜਾ ਰਹੇ ਆ ਸੋ ਸਾਡੇ ਇਤਿਹਾਸ ਨੂੰ வாਚਣ ਦੀ ਲੋੜ ਆ ਸਾਨੂੰ ਸਮਝਣ ਦੀ ਲੋੜ ਆ ਕਦੇ ਸਾਡੇ ਪੁਰਖਿਆਂ ਨੇ ਸਾਡੇ ਪੁਰਖਿਆਂ ਨੇ ਚਾਬੀਆਂ ਦੇ ਮੋਰਚੇ ਲਾਏ ਮਹੰਤਾਂ ਤੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਉਣ ਦੇ ਲਈ ਸੋ ਅੱਜ ਫੇਰ ਲੰਬੇ ਸਮੇਂ ਤੋਂ ਬਾਅਦ ਅਸੀਂ ਉਹਨਾਂ ਹੀ ਮਹੰਤਾਂ ਦੇ ਪੈਰਾਕਾਰਾਂ ਤੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਦੇ ਲਈ ਫੇਰ ਜਮੂਰੀਅਤ ਬਹਾਲੀ ਦੇ ਨਾਂ ਤੇ ਇਕੱਠ ਕਰ ਰਹੇ ਆ ਕਿੰਡੀ ਤਰਾਸਦੀ ਹੈ ਕਿ ਜਿਹੜੀ ਹੋਂਦ ਨੂੰ ਬਰਕਰਾਰ ਰੱਖਣ ਵਾਲੀ ਸਿੱਖ ਕੌਮ ਅੱਜ ਆਪਣੇ ਘਰ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਆਪਣੇ ਗੁਰਦੁਆਰਿਆਂ ਨੂੰ ਆਜ਼ਾਦ ਕਰਾਉਣ ਦੀ ਮੰਗ ਕਰ ਰਹੀ ਆ ਸੋ ਸਿਸਟਮ ਕੀ ਕਰਦਾ ਪੰਜਾਬ ਦਾ ਕਾਣ ਕਰਨ ਵਾਲੇ ਜਿਨ੍ਹਾਂ ਦੇ ਪਰਿਵਾਰਾਂ ਨੂੰ ਪੰਜਾਬ ਪਰਵਾਣ ਨਹੀਂ ਕਰਦਾ ਉਹਨਾਂ ਦੇ ਪਰਿਵਾਰਾਂ ਨੂੰ ਤਖਤਸ਼੍ਰੀ ਹਜੂਰ ਸਾਹਿਬ ਵਰਗੇ ਤਖਤਾਂ ਦੇ ਉੱਤੇ ਜਿਹੜੇ ਸਿੱਖਾਂ ਦੇ ਸਰਮੌਰ ਨੇ ਜਿੱਥੇ ਦਸਵੇਂ ਪਾਸ਼ਾ ਜੀ ਆਪ ਹੋਣ ਸੋ ਉੱਥੋਂ ਉਹਨਾਂ ਬੁੱਚੜਾਂ ਨੂੰ ਸਨਮਾਨ ਕੀਤਾ ਜਾ ਰਿਹਾ ਹੈ ਉੱਥੋਂ ਪਤਿਤ ਲੋਕਾਂ ਨੂੰ ਸਨਮਾਨ ਕੀਤਾ ਜਾ ਰਿਹਾ ਹੈ ਤੇ ਸਾਨੂੰ ਇਹ ਦਰਸਾਇਆ ਜਾ ਰਿਹਾ ਹੈ ਕਿ ਅਸੀਂ ਇੱਥੋਂ ਤੱਕ ਜਾ ਸਕਦੇ ਹਾਂ ਅਸੀਂ ਇਹ ਤੁਹਾਡੀ ਕੌਮ ਦੇ ਵਿੱਚ ਇੱਕ ਦੁਬਦਾ ਪਾਉਣੀ ਹੈ ਜਿਹੜੀ ਪਾ ਸਕਦੇ ਹਾਂ ਸੋ ਉਹਦੇ ਵਿੱਚ ਉਹ ਭਲੀ ਭਾਂਤ ਕੰਮ ਕਰ ਰਹੇ ਆ ਸੋ ਮੈਂ ਨੌਜਵਾਨੀ ਨੂੰ ਬੇਨਤੀ ਕਰਦਾ ਕਿ ਆਪਾਂ ਇਸ ਸਿਸਟਮ ਨੂੰ ਤੋੜਨ ਦੇ ਲਈ ਇਹਨਾਂ ਦੇ ਵਿੱਚ ਜਾਣਾ ਪਊਗਾ ਸਾਨੂੰ ਸਾਡੇ ਖਾਲਸਾ ਰਾਜ ਦੀ ਗੱਲ ਕਰਨ ਦੇ ਲਈ ਅੱਗੇ ਆਉਣਾ ਪਊਗਾ ਸੋ ਜੇ ਅਸੀਂ ਚਾਰ ਬੰਦਿਆਂ ਤੇ ਸਹਿਮਤੀ ਜਤਾ ਕੇ ਅੱਗੇ ਲੈ ਕੇ ਆਉਨੇ ਆ ਤਾਂ ਮੈਨੂੰ ਲੱਗਦਾ ਕਿ ਉਹਨਾਂ ਦੇ ਵਿੱਚ ਇਸ ਗੱਲ ਦੇ ਲਈ ਕਮਾਂਡ ਆ ਜਾਂਦਾ ਕਿ ਅਸੀਂ ਸਾਰਾ ਕੁਝ ਹਾਂ ਅਸੀਂ ਸਰਕਾਰਾਂ ਤੇ ਅਸੀਂ ਸਾਰਾ ਕੁਝ ਹਾਂ ਸੋ ਅਸੀਂ ਜਿੰਨਾ ਟਾਈਮ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ ਚੱਲ ਕੇ ਮੰਜਲਾ ਸ਼ਰਮੀ ਕਰਦੇ ਉਹਨਾਂ ਟਾਈਮ ਮੰਜਲਾ ਫਤੇ ਨਹੀਂ ਹੋਣਗੀਆਂ ਸੋ ਨੌਜਵਾਨੀ ਨੂੰ ਬੇਨਤੀ ਕਰਦੇ ਆ ਕਿ ਸਭ ਤੋਂ ਪਹਿਲਾਂ ਇਹ ਸਿਸਟਮ ਸਾਡੇ ਗੁਰੂ ਆਲੇ ਬੰਨ ਤੋਂ ਡਰਦਾ ਹੈ ਸਾਡੇ ਅਮਰਤ ਧਾਰੀ ਹੋਣ ਤੋਂ ਡਰਦਾ ਹੈ ਸੋ ਆਪਾਂ ਸਾਰੇ ਰਲ ਕੇ ਗੁਰੂ ਆਲੇ ਬਣੀਏ ਅਮਰਤ ਧਾਰੀ ਹੋਈਏ ਤੇ ਆਪਣੀਆਂ ਆਪਣੇ ਹੱਕਾਂ ਦੇ ਲਈ ਏਕਾ ਕਰਕੇ ਲਾਂਬੰਦ ਹੋਈਏ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਇਸ ਪ੍ਰਕਿਰਿਆ ਦੇ ਵਿੱਚ ਇਲੈਕਸ਼ਨ ਹੁੰਦੇ ਆ ਤੇ ਸਾਨੂੰ ਉਹ ਚ ਭਾਗ ਲੈਣਾ ਚਾਹੀਦਾ ਸਾਨੂੰ ਸਾਡੀ ਹੋਂਦ ਬਰਕਰਾਰ ਰੱਖਣ ਦੇ ਲਈ ਉਹਦੇ ਵਿੱਚ ਆਪਣੀ ਗੱਲ ਰੱਖਣ ਦੇ ਲਈ ਜਾਣਾ ਚਾਹੀਦਾ ਇਹ ਨਾ ਸੋਚਿਆ ਕਰੋ ਕਿ ਸਾਹਮਣੇ ਕੌਣ ਹੈ ਸਾਹਮਣੇ ਵੱਡੇ ਕਰਾਣੇ ਆ ਸੋ ਵੱਡੇ ਕਰਾਣੇ ਵੀ ਤੁਸੀਂ ਬਣਾਏ ਆ ਤੁਸੀਂ ਉਹਨਾਂ ਨੂੰ ਥੱਲੇ ਲਾਉਣਾ ਅੱਜ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਬੇਅਦਬੀ ਕਰਾਉਣ ਵਾਲੇ ਬੇਅਦਬੀਆਂ ਦੇ ਨਾਮ ਦੇ ਉੱਤੇ ਸਰਕਾਰਾਂ ਬਣਾਉਣ ਵਾਲੇ ਤੇ ਬੇਅਦਬੀਆਂ ਵਾਲੇ ਦੋਸ਼ੀਆਂ ਨੂੰ ਬਚਾਉਣ ਵਾਲੇ ਤੁਸੀਂ ਦੇਖੋ ਕਿੱਥੇ ਬੈਠੇ ਨੇ ਸੋ ਸਾਨੂੰ ਇਹ ਸਾਰਾ ਕੁਝ ਦੇਖਣ ਦੀ ਲੋੜ ਸਾਡਾ ਪੰਜਾਬ ਹੋਵੇ ਸਿੱਖ ਸਟੇਟ ਹੋਵੇ ਤੇ ਅਸੀਂ ਉਹ ਲੋਕ ਹੋਈਏ ਜਿਨ੍ਹਾਂ ਨੇ 93% ਲੋਕਾਂ ਦੇ ਉੱਤੇ ਰਾਜ ਕੀਤਾ ਹੋਵੇ ਤੇ ਅੱਜ ਸਾਨੂੰ ਹੀ ਮਾਰੇ ਕਹਿਣ ਸਾਨੂੰ ਯੱਤਵਾਦੀ ਸਾਨੂੰ ਵੱਖਵਾਦੀ ਸਾਨੂੰ ਫਿਰਕਾਪ੍ਰਸਤ ਕਹਿਣ ਸਵਾਗਤ ਆਪਾਂ ਇਕਾ ਕਰੀਏ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਡਾ ਇਕਾ ਪੂਰੇ ਪੰਜਾਬ ਚ ਜਿਹੜਾ ਦੇਖੋ ਨੂੰ ਮਿਲੇ ਨੌਜਵਾਨੀ ਨੂੰ ਬੇਨਤੀ ਕਰਦੇ ਆਂ ਕਿ ਅਮਰਤਾਰੀ ਹੋਈਏ ਅਮਰਤਾਰੀ ਹੋ ਕੇ ਗੁਰੂ ਵਾਲੇ ਬਣੀਏ ਤੇ ਆਪਾਂ ਇਹਨਾਂ ਮੰਜਲਾਂ ਅਨੁਸਾਰ ਕਰੀਏ ਇੰਨੀ ਇੱਕ ਬੇਨਤੀਆਂ ਕਰਦਾ ਹੋਇਆ ਮੈਂ ਸਮੁੱਚੀ ਸੰਗਤ ਦਾ ਧੰਨਵਾਦੀ ਆਂ ਸਮੁੱਚੀ ਲੀਡਰਸ਼ਿਪ ਦਾ ਧੰਨਵਾਦੀ ਆਂ ਜਿਹੜੀ ਇਸ ਲੰਮੇ ਸਮੇਂ ਤੋਂ ਆਵਾਜ਼ ਨੂੰ ਚੱਕ ਰਹੀ ਆ ਕਿ ਪੰਜਾਬ ਦੇ ਵਿੱਚ ਵੋਟਾਂ ਦੀ ਜਿਹੜੀ ਗੱਲ ਆ ਜਿਹੜੀ ਹਜੇ ਤੱਕ ਰੁਕੀ ਹੋਈ ਆ ਪਿਛਲੇ 12-13 ਸਾਲਾਂ ਤੋਂ ਸੋ ਆਏ ਸਾਲ ਆਏ 5 ਸਾਲਾਂ ਬਾਅਦ ਜਿਹੜੀਆਂ ਵੋਟਾਂ ਹੋਣੀਆਂ ਹੁੰਦੀਆਂ ਗੁਰਦੁਆਰੇ ਦੀਆਂ ਐਜੀਪੀਸੀ ਪੰਜਾਬ ਦੇ ਵਿੱਚ ਉਹ ਸੈਂਟਰ ਦੇ ਨਾਲ ਰਲ ਕੇ ਉਹਨਾਂ ਨੂੰ ਰੋਕੀ ਬੈਠੀ ਆ ਸੋ ਉਹਦੀ ਬਹਾਲੀ ਲਈ ਆਪਾਂ ਸਾਰੇ ਹੰਬੜਾ ਮਾਰੀਏ ਇਹਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ ਕੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ